ਇੱਕ ਪਾਸੇ ਦੇਸ਼ ਦੀ ਸ਼ਾਨ ਤਿਰੰਗੇ ਝੰਡੇ ਨੂੰ ਸਲਾਮੀ ਦਿੱਤੀ ਜਾ ਰਹੀ ਸੀ ਤੇ ਦੂਜੇ ਪਾਸੇ ਹੀ ਦੇਸ਼ ਦੇ ਝੰਡੇ ਨੂੰ ਸਲਾਮੀ ਦੇ ਕੇ ਆਪਣੇ ਆਪ ਨੂੰ ਦੇਸ਼ ਭਗਤ ਸਾਬਿਤ ਕੀਤਾ ਜਾ ਰਿਹਾ ਸੀ ਤੇ ਉੱਥੇ ਹੀ ਦੇਸ਼ ਦੇ ਨਕਸ਼ੇ ਨੂੰ ਆਪਣੇ ਪੈਰਾਂ ਹੇਠ ਰੋਲਿਆ ਜਾ ਰਿਹਾ ਸੀ। ਇਹ ਘਟਨਾ ਨਾ ਕਿਸੇ ਬਾਹਰਲੇ ਮੁਲਕ ਦੀ ਹੈ ਤੇ ਨਾ ਹੀ ਇਹ ਲੋਕ ਬਾਹਰਲੇ ਮੁਲਕ ਦੇ ਬਾਸ਼ਿੰਦੇ ਨੇ, ਬਲਕਿ ਇਹ ਜਿਸ ਦੇਸ਼ ਦੇ ਝੰਡੇ ਨੂੰ ਸਲਾਮੀ ਦੇ ਰਹੇ ਨੇ, ਉਸੇ ਝੰਡੇ ਸਾਡੇ ਮਹਾਨ ਦੇਸ਼ ਭਾਰਤ ਦਾ ਇਹ ਤਿਰੰਗਾ ਹੈ ਤੇ ਜਿਸ ਦੇਸ਼ ਦੇ ਨਕਸ਼ੇ ਨੂੰ ਇਹ ਪੈਰਾਂ ਦੇ ਹੇਠ ਰੋਲ ਰਹੇ ਨੇ, ਉਹੀ ਭਾਰਤ ਦੇਸ਼ ਹੈ। ਸੋਸ਼ਲ ਮੀਡੀਆ ਤੇ ਦੇਸ਼ ਦੇ ਨਕਸ਼ੇ ਦੀ ਭੰਗ ਹੋਈ ਮਰਿਆਦਾ ਦੀਆਂ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਮਹਾਨਗਰ ਦੇ ਵਾਰਡ ਨੰਬਰ 2 ਦੇ ਕੌਂਸਲਰ ਤੇ ਕੁਝ ਹੋਰ ਲੋਕਾਂ ਦੇ ਵੱਲੋਂ, ਜਿਨ੍ਹਾਂ ਵੱਲੋਂ ਅਣਜਾਣੇ ਦੇ ਵਿੱਚ ਦੇਸ਼ ਦੇ ਨਕਸ਼ੇ ਦੀ ਮਰਿਆਦਾ ਭੰਗ ਕੀਤੀ ਗਈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਜਦੋਂ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੱਤੀ ਜਾ ਰਹੀ ਸੀ, ਭੀੜ ਜ਼ਿਆਦਾ ਹੋਣ ਕਰਕੇ ਧੱਕਾ ਵਗੈਰਾ ਵੱਜਣ ਨਾਲ ਉਹਨਾਂ ਦੇ ਪੈਰ ਭਾਰਤ ਦੇ ਨਕਸ਼ੇ ਦੇ ਉੱਪਰ ਚਲੇ ਗਏ, ਜਿਸ ਬਾਬਤ ਪਤਾ ਚੱਲਣ ਤੋਂ ਬਾਅਦ ਉਹਨਾਂ ਦੇਸ਼ ਵਾਸੀਆਂ ਤੋਂ ਮੁਆਫੀ ਮੰਗ ਕੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਹੈ।
ਹਾਂਜੀ ਸਰ, ਇੱਕ ਜਿਹੜਾ ਤੁਹਾਡੇ ਵੱਲੋਂ ਕੱਲ੍ਹ ਝੰਡਾ ਲਹਿਰਾਇਆ ਗਿਆ, ਉਹਦੀਆਂ ਵੀਡੀਓ ਵਾਇਰਲ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਸਰ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਹਿੰਦ, ਜੈ ਭਾਰਤ। ਕੱਲ੍ਹ ਦੇਸ਼ ਦੀ ਆਜ਼ਾਦੀ ਦੀ ਵਰ੍ਹੇਗੰਢ ਸੀਗੀ। ਹਰ ਸਾਲ ਦੀ ਤਰ੍ਹਾਂ ਮੇਰੇ ਦਫ਼ਤਰ ਦੇ ਬਾਹਰ ਆਜ਼ਾਦੀ ਦੇ ਜਸ਼ਨ ਨੂੰ ਮਨਾਇਆ ਗਿਆ, ਭਾਰਤ ਦੇਸ਼ ਦਾ ਝੰਡਾ ਲਹਿਰਾਇਆ ਗਿਆ, ਸਾਰਿਆਂ ਨੇ ਬੜੀ ਖੁਸ਼ੀਆਂ ਮਨਾਈਆਂ, ਲੱਡੂ ਵੰਡੇ ਗਏ। ਬਹੁਤ ਹੀ ਉਤਸ਼ਾਹ ਤੇ ਸ਼ਰਧਾ ਨਾਲ ਸਾਰੇ ਸਾਥੀਆਂ ਨੇ, ਵਾਰਡ ਨੰਬਰ 2 ਦੀ ਜਿੰਨੇ ਵੀ ਸਾਥੀ ਨੇ, ਸਾਰਿਆਂ ਨੇ ਇਸ ਰਸਮ ਵਿੱਚ ਸ਼ਾਮਲ ਹੋ ਕੇ ਦੇਸ਼ ਦੀ ਆਜ਼ਾਦੀ ਦੀ ਵਰ੍ਹੇਗੰਢ ਮਨਾਈ ਹੈ। ਪਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੋਈ ਵੀਡੀਓ ਟਰੋਲ ਹੋ ਰਹੀ ਹੈ, ਪਰ ਮੈਂ ਜਦੋਂ ਦੇਖਿਆ ਇਹ ਵੀਡੀਓ ਨਹੀਂ, ਇੱਕ ਹੈ ਨਾ ਕਿਸੇ ਮੇਰੇ ਸਾਥੀ ਨੇ ਜਾਂ ਸਾਡੇ ਵਾਰਡ ਦੇ ਕਿਸੇ ਬੰਦੇ ਨੇ ਇੱਕ ਫੇਸਬੁੱਕ 'ਤੇ ਆਪਣੀਆਂ ਫੋਟੋਆਂ ਪਾਈਆਂ ਸੀ, ਫੋਟੋਆਂ ਸ਼ੇਅਰ ਕੀਤੀਆਂ ਗਈਆਂ ਸੀ। ਉਹ ਫੋਟੋਆਂ ਨੂੰ ਚੁੱਕ ਕੇ ਉਹਨਾਂ ਨੂੰ ਮਤਲਬ ਉਜਾਗਰ ਕੀਤਾ ਗਿਆ।
ਅਗਰ ਗੱਲ ਕਰੀਏ ਕਿ ਉੱਥੇ ਜਿਹੜਾ ਕਹਿੰਦੇ ਕਿ ਇੱਥੇ ਜਿਹੜਾ ਭਾਰਤ ਦੇ ਨਕਸ਼ੇ ਦੇ ਉੱਤੇ ਜੁੱਤੇ ਪਾ ਕੇ ਜਿੱਦਾਂ ਕਿ ਪੈਰ ਰੱਖੇ ਗਏ ਹੈ, ਉੱਤੇ ਖੜ੍ਹੇ ਦੇ ਉੱਤੇ ਉਸ ਚੀਜ਼ ਨੂੰ ਜ਼ਿਆਦਾ ਦਰਸਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਉੱਤੇ ਖੜ੍ਹੇ ਹੋ।
ਮੈਂ ਸਾਰਿਆਂ ਨੂੰ ਪਹਿਲਾਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਕਿ ਭਾਰਤ ਸਾਡੇ ਦਿਲ ਵਿੱਚ ਵੱਸਦਾ ਹੈ। ਸਾਡੇ ਜਿਹੜੇ ਖੂਨ 'ਚ ਜਿਹੜਾ ਆ ਉਹ ਭਾਰਤ ਦੇਸ਼ ਦੀ ਹੈ ਨਾ ਹਰ ਚੀਜ਼ ਜਿਹੜੀ ਹੈ ਸਾਡੇ ਖੂਨ ਸ਼ਾਮਲ ਹੈ, ਕਿਉਂਕਿ ਜਿਹੜਾ ਇਹ ਪੋਲੀਟੀਕਲੀ ਰੰਜਿਸ਼ ਨਾਲ ਕਈ ਚੀਜ਼ਾਂ ਹੁੰਦੀਆਂ ਨਾ, ਇੱਕ ਵਾਰੀ ਆਪਾਂ ਦੇਖਦੇ ਹਾਂ ਵੀ ਜਿਹੜੇ ਬੰਦੇ ਪੋਲੀਟੀਕਲੀ ਰਾਜਨੀਤਿਕ ਤੁਹਾਡੇ ਵਿਰੋਧੀ ਹੁੰਦੇ ਆ, ਉਹ ਹਰ ਨਿੱਕੀ ਨਿੱਕੀ ਗੱਲ ਨੂੰ ਉਹਨੂੰ ਵੱਡਾ ਕਰਕੇ ਦਿਖਾਉਂਦੇ ਆ।
ਜੀ।
ਅਤੇ ਜਦੋਂ ਮੈਂ ਵੀ ਇਹ ਫੋਟੋ ਦੇਖੀ, ਮੈਨੂੰ ਪਤਾ ਲੱਗਾ ਵੀ ਆਹ ਚੀਜ਼ ਹੋਈ ਆ।
ਜੀ।
ਅਤੇ ਇਹ ਤੋਂ ਤੁਸੀਂ ਖੁਦ ਦੇਖੋਗੇ, ਇਹ ਫੋਟੋ ਤੋਂ ਇਹ ਖੁਦ ਪਤਾ ਲੱਗਦਾ ਵੀ ਇਹ ਕੋਈ ਚੀਜ਼ ਇੰਟੈਂਸ਼ਨਲੀ ਨਹੀਂ ਹੋਈ, ਕਿਉਂਕਿ ਇਕੱਠ ਜ਼ਿਆਦਾ ਹੋਣ ਕਰਕੇ ਨਾ ਜਾਣੇ ਅਣਜਾਣੇ ਵਿੱਚ ਕਈ ਵਾਰ ਬੰਦਾ ਅੱਗੇ ਹੁੰਦਾ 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 ਕਿਤੇ ਅੱਗੇ ਥੋੜ੍ਹਾ ਬਹੁਤਾ ਪੈਰ ਰੱਖਿਆ ਜਾਂਦਾ।
ਇਹ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਜਿਹੜਾ ਕੋਈ ਬੰਦਾ ਇਸ ਗੱਲ ਨੂੰ ਇਹ ਸਮਝੇ ਵੀ ਕਿ ਅਸੀਂ ਉਹ ਜਿਹੜਾ ਆ ਭਾਰਤ ਦੇਸ਼ ਦਾ ਜਿਹੜਾ ਨਕਸ਼ਾ ਆਪਣੇ ਪੈਰਾਂ ਥੱਲੇ ਲਿਆ ਗਿਆ।
ਨਹੀਂ, ਤੁਹਾਡੇ ਦਿਲ 'ਚ ਦੇਸ਼ ਪ੍ਰੇਮ ਹੈ ਜੀ, ਤਾਂ ਹੀ ਤੁਸੀਂ 15 ਅਗਸਤ ਦਾ ਜਿਹੜਾ ਮਨਾ ਰਹੇ ਸੀਗੇ ਫੈਸਟੀਵਲ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਅਣਗਹਿਲੀ ਹੋਈ ਹੈ ਇਸ ਚੀਜ਼ ਨੂੰ ਜੇ ਕਹੀਏ।
ਦੇਖੋ, ਜਾਣੇ ਅਣਜਾਣੇ 'ਚ ਮੈਂ ਹੁਣ ਵੀ ਪਹਿਲਾਂ ਵੀ ਦੱਸਿਆ ਸੀ ਸੰਗਤਾਂ ਨੂੰ ਵੀ ਜਾਣੇ ਅਣਜਾਣੇ 'ਚ ਕਈ ਗਲਤੀਆਂ ਹੋ ਜਾਂਦੀਆਂ, ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਦੋਂ ਕੋਈ ਬੰਦਾ ਅੱਗੇ ਪਿੱਛੋਂ ਧੱਕਾ ਵੱਜਦਾ, ਬੰਦਾ ਅੱਗੇ ਨੂੰ ਆ ਜਾਂਦਾ, ਠੀਕ ਹੈ ਨਾ। ਜੇ ਜਾਣੇ ਅਣਜਾਣੇ ਵਿੱਚ ਜਿਸ ਤਰ੍ਹਾਂ ਮੈਂ ਦੇਖਿਆ ਵੀ ਵਾਕਈ ਜਾਣੇ ਅਣਜਾਣੇ 'ਚ ਕੋਈ ਗਲਤੀ ਹੋਈ ਹੈ, ਤੇ ਮੈਂ ਇਸ ਦਿਲ 'ਚ ਕੋਈ ਮਤਲਬ ਗੱਲ 'ਚ ਕੋਈ ਗੁਰੇਜ਼ ਨਹੀਂ ਕਰਦਾ ਵੀ ਆਪਣੀ ਗਲਤੀ ਜੇ ਕੋਈ ਜਾਣੇ ਅਣਜਾਣੇ ਗਲਤੀ ਹੁੰਦੀ, ਉਹਦੇ ਵਾਸਤੇ ਮਾਫੀ ਮੰਗ ਲੈਣੀ ਚਾਹੀਦੀ ਆ।
ਜੀ।
ਸੰਗਤ ਬਖਸ਼ਣਹਾਰ ਹੁੰਦੀ ਆ।
ਠੀਕ ਹੈ
ਜੇ ਕਿਸੇ ਵੀ ਸੰਗਤ ਨੂੰ ਜਾਣੇ ਅਣਜਾਣੇ ਵੀ ਜਿਹੜੀ ਹੋਈ ਗਲਤੀ ਕਾਰਨ ਕਿਸੇ ਨੂੰ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਆ, ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਦੇ ਤੋਂ ਮਾਫੀ ਮੰਗਦਾ। ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਝੰਡਾ ਰਸਮ ਹੈ, ਅਸੀਂ ਅੱਜ ਤੋਂ ਨਹੀਂ ਕਰਦੇ ਆ ਰਹੇ, ਪਿਛਲੇ ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਹਾਂ।
ਜੀ।
ਕਿਉਂਕਿ ਮੈਂ ਕਿ ਜਿਸ ਪਰਿਵਾਰ ਨੂੰ ਸੰਬੰਧ ਰੱਖਦਾ ਹਾਂ, ਉਹ ਪਰਿਵਾਰ ਹਮੇਸ਼ਾ ਹੀ ਦੇਸ਼ ਦੀ ਰੱਖਿਆ ਲਈ ਪਹਿਲੀ ਕਤਾਰ 'ਤੇ ਖੜ੍ਹਾ ਰਿਹਾ।
ਜੀ।
ਮੇਰੇ ਫਾਦਰ ਸਾਹਿਬ ਖੁਦ ਆਰਮੀ 'ਚੋਂ ਕੈਪਟਨ ਰਿਟਾਇਰ ਹੋਏ ਨੇ, ਮੇਰੇ ਤਾਇਆ ਜੀ ਕੈਪਟਨ ਰਿਟਾਇਰ ਹੋਏ ਨੇ, ਮੇਰੇ ਚਾਚਾ ਜੀ ਜਿਹੜੇ ਨੇ ਉਹ CISF 'ਚੋਂ as a senior commander retire ਹੋਏ ਨੇ, ਤੇ
ਜੀ।
ਜੀ।
ਮੇਰਾ ਛੋਟਾ ਭਰਾ ਇਸ ਟਾਈਮ ਸਰਹੱਦਾਂ ਦੀ ਰਾਖੀ ਕਰ ਰਿਹਾ, ਉਹ BSF 'ਚੋਂ ਐਜ਼ ਏ ਕਮਾਂਡਰ ਲੱਗਾ ਹੋਇਆ।
ਜੀ।
ਜੇ ਕਲਸੀ ਪਰਿਵਾਰ ਬਾਰੇ ਤੁਸੀਂ ਪੂਰੇ ਵਾਰਡ ਨੰਬਰ 2 'ਚ ਕਿਤੇ ਵੀ ਪੁੱਛ ਕੇ ਦੇਖ ਲਿਓ ਤੇ ਤੁਹਾਨੂੰ ਇਹ ਮਤਲਬ ਵੀ ਸਾਰੇ ਬੰਦੇ ਕਲੀਅਰ ਕੱਟ ਕਹਿਣਗੇ ਵੀ ਜੇ ਦੇਸ਼ ਭਗਤਾਂ ਦਾ ਕੋਈ ਪਰਿਵਾਰ ਹੈ ਜਿਨ੍ਹਾਂ ਨੇ ਆਪਣੇ ਖੂਨ ਨਾਲ ਇਹ ਦੇਸ਼ ਨੂੰ ਸਿੰਜਿਆ, ਉਹ ਕਲਸੀ ਪਰਿਵਾਰ ਹੈ।
ਜੀ ਜੀ।
ਕਿਉਂਕਿ ਸਾਡਾ ਸਾਰਾ ਪਰਿਵਾਰ ਆਰਮੀ 'ਚ ਜਿੱਥੇ ਜਿੱਥੇ ਸਾਡੀ ਲੋੜ ਪਈ ਹੈ ਦੇਸ਼ ਨੂੰ, ਉੱਥੇ ਖੜ੍ਹਾ, ਤੇ ਅਸੀਂ ਹਮੇਸ਼ਾ।